Hello, welcome back to my channel. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਤੇ ਹੁਣ ਅਸੀਂ ਚੱਲੇ ਹਾਂ ਸਟੋਰ ਤੇ। ਘਰ ਦੇ ਸਾਹਮਣੇ ਜਿਹੜੀ ਸਾਡੀ ਕਿਆਰੀ ਆ ਨਾ, ਉੱਥੇ ਕਾਫੀ ਟਾਈਮ ਤੋਂ ਪਲਾਨ ਕਰ ਰਹੇ ਸੀ ਵੀ ਉੱਥੇ ਥੋੜੇ ਵੱਟੇ ਪਾਈਏ, ਥੋੜੇ ਵਧੀਆ ਤਿਆਰੀ ਕਰ ਲਈਏ, ਪਰ ਟਾਈਮ ਨਹੀਂ ਸੀ ਲੱਗਦਾ। ਤੇ ਚਲੋ ਅੱਜ ਦਿਨ ਵੀ ਵਧੀਆ ਹੈ, ਸੋਚਿਆ ਚਲੋ ਸਟੋਰ ਤੇ ਜਾਂਦੇ ਆ, ਜੇ ਕੋਈ ਸਾਨੂੰ ਪੱਥਰ ਵਧੀਆ ਲੱਗੇ ਤਾਂ ਉਹ ਲਿਆ ਕੇ ਅਸੀਂ ਘਰ ਦੀ ਕਿਆਰੀ ਦੇ ਮੂਹਰੇ ਪਾਉਂਗੇ। Jordan ਦੇ ਲਈ ਇੱਕ ਸਰਪ੍ਰਾਈਜ਼ ਆ, ਉਹ ਅਸੀਂ ਜਦ ਸਟੋਰ ਤੇ ਜਾਵਾਂਗੇ ਉਦੋਂ ਤੁਹਾਨੂੰ ਦਿਖਾਉਂਗੇ। ਤੇ Jordan ਨੂੰ ਕੁਝ ਨਹੀਂ ਪਤਾ ਹੈਗਾ ਵੀ ਉਹਦੇ ਲਈ ਅਸੀਂ ਕੀ ਲੈ ਰਹੇ ਆ, ਤੇ ਉਹਨੂੰ ਘਰ ਜਾ ਕੇ ਦਿਖਾਉਂਗੇ। ਆ ਇੱਥੇ ਕੋਈ ਐਕਸੀਡੈਂਟ ਹੋ ਗਿਆ ਲੱਗਦਾ ਹੈ, ਤਿੰਨ ਚਾਰ ਗੱਡੀਆਂ ਦੀ ਟੱਕਰ ਹੋਈ ਆ ਤੇ ਫਾਇਰ ਟਰੱਕ ਆ ਗਿਆ ਆ। ਉਹ ਇੱਥੇ ਇੱਥੋਂ ਟੱਕਰ ਲੱਗੀ ਆ, ਉਹ ਦੋ ਚਾਰ ਪੰਜ ਗੱਡੀਆਂ ਇਕੱਠੀਆਂ ਭਿੜੀਆਂ। ਸਾਹਮਣੇ ਆ ਗਿਆ ਆ ਹੋਮ ਡਿਪੂ। ਅੰਦਰ ਤਾਂ ਸਾਨੂੰ ਜਾਣ ਦੀ ਲੋੜ ਨਹੀਂ, ਕਿਉਂਕਿ ਜਿਹੜੀ ਅਸੀਂ ਚੀਜ਼ ਲੈਣੀ ਆ ਉਹ ਹੈਗੀ ਆ ਇਸ ਸਾਈਡ ਤੇ ਗਾਰਡਨ ਸੈਂਟਰ ਵਾਲਾ। ਇੱਧਰ ਆਹ ਆ ਸਾਰੇ ਬੱਟੇ, ਤੇ ਇਹ ਕੱਟ ਵਾਲੇ ਆ, ਕੱਟ ਵਾਲੇ ਨਹੀਂ ਅਸੀਂ ਲੈਣੇ, ਅਸੀਂ ਲੈਣੇ ਆ ਗੋਲ ਵਾਲੇ। ਹਾਂ, ਇਹ ਦੇਖਣ ਨੂੰ ਕਹਿੰਦੇ ਲੱਗਦੇ ਵਾਸ਼ ਕਰਕੇ ਠੀਕ ਹੋ ਜਾਣੇ ਜਦੋਂ ਕਿਆਰੀ 'ਚ ਪੈ ਗਏ। ਆਹ ਪਏ ਆ ਸਾਰੇ ਇਦਾਂ ਦੇ ਲੱਗਣੇ ਆ ਪੈ ਕੇ, ਕਿਉਂਕਿ ਇਹ ਜਿਹੜਾ ਕਲਰ ਹੈ ਸਾਡੇ ਘਰ ਦੇ ਨਾਲ ਮੈਚ ਕਰ ਜਾਣਾ ਨਾ, ਫਰੰਟ ਦੇ ਨਾਲ ਸੇਮ ਹੀ। ਤੇ ਸਾਨੂੰ ਰੌਕਸ ਤੋਂ ਇਲਾਵਾ ਨਾ ਚਾਹੀਦੀਆਂ ਆ ਲਾਈਟਸ ਫਰੰਟ ਯਾਰਡ ਦੇ ਵਿੱਚ ਲਗਾਉਣ ਦੇ ਲਈ ਉਹ, ਤੇ ਇੱਕ ਅਸੀਂ ਲੈਣਾ ਆ ਸ਼ਾਵਰ ਹੈਡ। ਇਹ ਸੋਲਰ ਲਾਈਟਾਂ ਆ, ਇਹ ਧੁੱਪ ਦੇ ਨਾਲ ਚਾਰਜ ਹੋ ਜਾਣਗੀਆਂ ਤੇ ਰਾਤ ਨੂੰ ਫਿਰ ਜਗਦੀਆਂ। ਡਿਜ਼ਾਈਨ ਕਿਹੜਾ ਵਧੀਆ? ਆਹ ਵਾਲਾ। ਅਸੀਂ ਲੇਡੀ ਨੂੰ ਪੁੱਛ ਕੇ ਹਟੇ ਆ, ਉਹ ਕਹਿੰਦੀ ਥੋੜਾ ਅੱਗੇ ਚੱਲ ਜਾਓ, ਉੱਥੇ ਹੋਰ ਡਿਜ਼ਾਈਨ ਪਿਆ। ਉਹ ਉਹਦੇ ਪਿਆ। ਅਸੀਂ ਲੈਣੀ ਆ ਉਹ ਵਾਲੀ ਜਿੱਥੇ ਐਕਸ ਲਿਖਿਆ ਆ। ਆਪਾਂ ਨੂੰ ਵੀ ਆਹ ਪਸੰਦ ਆਈਆਂ ਸੋਲਰ ਲਾਈਟਸ, ਤੇ ਆਪਾਂ ਇਹ ਸਿਲੈਕਟ ਕੀਤੀਆਂ ਆ। ਇਹ ਆਪਾਂ ਘਰ ਦੇ ਮੂਹਰੇ ਲਾਉਂਗੇ। ਅਸੀਂ ਅੰਦਰ ਤਾਂ ਆ ਗਏ, ਕਾਰਟ ਲੈ ਕੇ ਨਹੀਂ ਆਏ, ਤਾਂ ਹੁਣ ਮੈਂ ਇਹਦਾ ਹੱਥ ਫੜ ਕੇ ਲੈ ਕੇ ਜਾ ਰਹੀ ਹਾਂ। ਇੱਥੇ ਜਿਹੜੀਆਂ ਆਦਮੀ ਲਿਖੇ ਆ, ਜਿਹੜੀ ਜਿਹੜੀ ਚੀਜ਼ ਜਿੱਥੇ ਆ, ਸ਼ੈਲਵਿੰਗ, ਰਗਸ, ਬਲਾਈਂਡਸ, ਪਲੰਬਿੰਗ, ਸਾਰਾ ਕੁਝ ਇੱਥੇ ਮਿਲਦਾ।
ਇੱਥੇ ਜੇ ਤੁਸੀਂ ਰਗ ਵਗੈਰਾ ਚੇਂਜ ਕਰਾਉਣੀ ਆ, ਉਹਨਾਂ ਦਾ ਵੀ ਸਾਰਾ ਸਿਸਟਮ। ਜੇ ਇੱਦਾਂ ਆਪਣੇ ਘਰ ਵਿੱਚ ਬਾਥਰੂਮ ਸੈਟਅਪ ਕਰਾਉਣੀ ਆ, ਉਹ ਵੀ ਸਾਰੇ ਇਹ ਇੰਸਟਾਲ ਇੰਸਟਾਲ ਕਰਦੇ ਆ। ਕਿੰਨਾ ਪਿਆਰਾ ਆ। ਤੁਹਾਡੇ ਡੋਰ ਤੇ ਜੇ ਤੁਸੀਂ ਇਦਾਂ ਦਾ ਪੈਡ ਲਗਾਉਣਾ ਹੈ ਨਾ, ਲੌਕ ਪੈਡ, ਇਹ ਵਾਲਾ ਵੀ ਇੱਥੇ ਮਿਲਦਾ ਆ। ਆ ਕਿਚਨ ਦੇ ਸਿੰਕ ਕਿੰਨੇ ਵੱਡੇ ਵੱਡੇ ਲੱਗੇ ਇੱਥੇ। ਅਸੀਂ ਲੈਣਾ ਹੈ ਆ। ਹੁਣ ਦੇਖੋ, ਚੂਜ਼ ਕਰਨ ਨੂੰ ਕਿੰਨਾ ਟਾਈਮ ਲੱਗ ਜਾਣਾ ਵੀ ਕਿਹੜਾ ਲਈਏ। ਜਿੱਦਾਂ ਹੁਣ ਤੁਸੀਂ ਆਪਣੇ ਕਿਚਨ ਦੇ ਵਿੱਚ ਅਪਗ੍ਰੇਡ ਕਰਨੀ ਹੈ ਕੈਬਨਿਟਸ ਨਾ, ਤਾਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਇੱਥੇ ਆ ਕੇ ਚੂਜ਼ ਕਰ ਸਕਦੇ ਆ ਕਿ ਜਿਹੜੀ ਵੀ ਸ਼ੇਪ ਤੁਹਾਨੂੰ ਪਸੰਦ ਆ, ਉਹਨਾਂ ਨੂੰ ਦੱਸ ਦਿਓ ਤੇ ਕਲਰ, ਤੇ ਫਿਰ ਉਹ ਇੰਸਟਾਲ ਕਰ ਦਿੰਦੇ ਆ। ਤੇ ਆ ਵੀ ਬਹੁਤ ਸੋਹਣਾ ਆ। ਪ੍ਰੀਟੀ ਮੱਚ ਸਾਰੇ ਕਲਰ ਹੀ ਵਧੀਆ ਆ। ਮੈਨੂੰ ਨਾ ਮੇਰੇ ਕਿਸੇ ਸਬਸਕ੍ਰਾਈਬਰ ਨੇ ਪੁੱਛਿਆ ਸੀ ਵੀ ਤੁਸੀਂ ਆਪਣੇ ਗਾਰਡਨ 'ਚ ਮਿੱਟੀ ਕਿਹੜੀ ਪਾਉਂਦੇ ਆ ਨਾ, ਤੇ ਚਲੋ ਹੁਣ ਮੈਂ ਸਟੋਰ ਤੇ ਆਈ ਸੀ ਵੀ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਿੰਦੀ ਆ। ਆ ਜਿਹੜੀਆਂ ਨਾ ਇੱਥੇ ਆ ਸਾਈਡ ਤੇ ਆ ਹੋਮ ਡਿਪੋ ਵਿੱਚ, ਇੱਥੇ ਸਾਰੀਆਂ ਕੰਪੋਸਟ ਖਾਦ ਪਈਆਂ ਆ, ਗਾਰਡਨਿੰਗ ਸੋਇਲ, ਸਬਜ਼ੀਆਂ ਨੂੰ ਪਾਉਣ ਵਾਲੀ ਸੋਇਲ, ਸਾਰੇ ਤਰ੍ਹਾਂ ਦੀ ਇੱਥੇ ਪਈ ਆ। ਤੇ ਇੱਥੇ ਜਿੱਦਾਂ ਅਸੀਂ ਜ਼ਿਆਦਾਤਰ ਨਾ ਆਹ ਲਈਦੀ ਆ। ਇੱਕ ਤਾਂ ਇਹ ਪ੍ਰਾਈਸ ਵੀ ਇਹਦਾ ਇੰਨਾ ਮਹਿੰਗਾ ਨਹੀਂ ਹੈਗਾ ਤੇ ਇੱਕ ਇਹਦੇ ਵਿੱਚ ਕੁਛ ਹੋਰ ਐਡ ਨਹੀਂ ਕੀਤਾ ਹੈਗਾ, ਕੰਪੋਸਟ ਖਾਦ ਆ, ਔਰਗੈਨਿਕ ਆ। ਤੇ ਇੱਕ ਬੋਰਾ ਇਹ ਪੰਜ ਸੌ ਸਤਾਨਵੇਂ ਦਾ ਆਉਂਦਾ ਆ। ਤੇ ਇਹ ਫੁੱਲਾਂ ਦੇ ਲਈ, ਆਪਣੇ ਗਾਰਡਨ ਦੇ ਲਈ, ਸਬਜ਼ੀਆਂ ਦੇ ਲਈ ਸਭ ਤੋਂ ਪਰਫੈਕਟ ਖਾਦ ਆ ਇਹ। ਇਹ ਆਪਣੀ ਜਿਹੜੀ ਗਾਰਡਨ ਦੀ ਸੋਇਲ ਹੁੰਦੀ, ਉਹਦੇ ਵਿੱਚ ਥੋੜ੍ਹੀ ਮਿਕਸ ਕਰਕੇ ਨਾ ਫਿਰ ਆਪਣੀਆਂ ਸਬਜ਼ੀਆਂ ਲਗਾਓ। ਤੇ ਜਿਹੜਾ ਸਟੇਅਰ ਮਨਰ ਬਲੈਂਡ ਆ ਨਾ, ਇਹ ਹੈਗਾ ਆ ਮੱਝ ਦਾ ਗੋਹਾ, ਤੇ ਇਹ ਵੀ ਜਿੱਦਾਂ ਹੁਣ ਖਾਦ ਦੇ ਲਈ ਬਹੁਤ ਵਧੀਆ ਆ। ਤੇ ਇਹ ਵੀ ਅਸੀਂ ਦੋਨੇ ਚੀਜ਼ਾਂ ਯੂਜ਼ ਕਰੀਦੀਆਂ। ਸੋ ਮੋਸਟਲੀ ਅਸੀਂ ਆਪਣੇ ਗਾਰਡਨ ਦੇ ਵਿੱਚ ਆਹ ਵਾਲੀ ਯੈਲੋ ਬੋਰੇ ਵਾਲੀ ਤੇ ਬਲੂ ਬੋਰੇ ਵਾਲੀ ਖਾਦ ਅਸੀਂ ਯੂਜ਼ ਕਰੀਦੀ ਆ।
ਗੱਡੀ ਦਾ ਵੀ ਦੇਖਣਾ ਪੈਣਾ ਨਾ।
ਹੋਮ ਡਿਪੂ ਚੋਂ ਸਮਾਨ ਲੈਣ ਤੋਂ ਬਾਅਦ ਹੁਣ ਅਸੀਂ ਚੱਲੇ ਆ Jordan ਦੇ ਲਈ ਸਰਪ੍ਰਾਈਜ਼ ਜਿਹੜਾ ਅਸੀਂ ਉਹਦੇ ਲਈ ਪਲਾਨ ਕੀਤਾ ਸ਼ਾਮ ਨੂੰ, ਉਹ ਲੈਣ। ਤੇ ਇੱਥੇ ਕਾਫੀ ਟਾਈਮ ਲੱਗ ਗਿਆ, ਪਸੀਨੇ ਛੁੱਟ ਗਏ ਕਿਉਂਕਿ ਗਾਰਡਨ ਏਰੀਆ ਵਿੱਚ ਸੀਗੇ। Jordan ਦੇ ਫੇਵਰਟ ਸਟੋਰ ਵਾਲਮਾਰਟ ਤੇ ਆਏ ਆਪਾਂ।
ਹੁਣ ਸਕੂਲ ਖੁੱਲਣੇ ਆ ਨੈਕਸਟ ਮੰਥ ਤੇ ਸਕੂਲ ਦਾ ਹੀ ਸਾਰਾ ਸਮਾਨ ਹੋਣਾ ਹੈ ਇੱਥੇ।
ਇੱਕ ਮਿੰਟ, ਮੈਂ ਉੱਧਰ ਘੁੰਮ ਕੇ ਦੇਖਦਾ ਮਾੜਾ ਜਿਹਾ।
ਕੋਈ ਨਹੀਂ ਦੇਖਿਆ।
ਆਹ ਬ੍ਰੇਕ ਵਾਲਾ ਹਰਾ ਜਿਹਾ ਉਹ ਵੀ ਵੱਡਾ ਆ।
ਉਹ ਵੱਡਾ ਆ ਕਾਫੀ। ਹਾਂ, ਉਹ ਨਹਾ ਕੇ ਦੇਖ ਲੈਂਦੇ ਆ। ਉਹ ਹੈਗਾ ਸੋਲਾਂ ਇੰਚ। ਹਾਂ, ਤੇ ਵੀ ਅਸੀਂ ਹੁਣ ਡਿਸਾਈਡ ਕਰਦੇ ਪਏ ਆ ਵੀ Jordan ਦੇ ਲਈ ਕਿਹੜਾ ਲਿਆ ਜਾਵੇ ਸਾਈਕਲ। ਤੇ ਉਹ ਸੋਲਾਂ ਇੰਚ ਦਾ ਆ ਤੇ ਆਹ ਹੈਗਾ ਬਾਰਾਂ ਇੰਚ ਦਾ। ਵੀ ਸਾਨੂੰ ਫੀਲ ਹੁੰਦਾ ਹੈ ਵੀ Jordan ਦੇ ਲਈ ਆ ਪਰਫੈਕਟ ਸਾਈਜ਼ ਹੋਣਾ ਆ। ਸੌ ਡਾਲਰ ਦਾ ਲੱਗਾ ਆ। ਤੇ ਕੋਈ ਨੀ, ਦੇਖਦੇ ਆ ਆਪਾਂ। ਸਾਈਕਲ ਦੇਖ ਕੇ ਮੇਰਾ ਵੀ ਜੀ ਕਰਨ ਲੱਗ ਪਿਆ, ਜਿੱਦਾਂ ਲੇਡੀ ਸਾਈਕਲ ਹੁੰਦਾ ਨਾ, ਇੰਡੀਆ ਵਿੱਚ ਚਲਾਉਂਦੇ ਹੁੰਦੇ ਸੀ। ਹਾਏ, ਟੋਕਰੀ ਵੀ ਹੋਰੇ ਲੱਗੀ ਆ। ਹਾਂ, ਆਪਾਂ Jordan ਦਾ ਗਿਫਟ ਲੈ ਲਿਆ ਆ ਤੇ Jordan ਦੇ ਨਾਲ ਨਾਲ ਅੰਕੂ ਦੇ ਲਈ ਵੀ ਆਪਾਂ ਸਕੂਲ ਬੈਗ ਲੈ ਲਿਆ। ਦੇਖੋ ਨਾ ਕਿੰਨਾ ਪਿਆਰਾ। ਤੇ ਆਪਾਂ ਲਾਈਟਸ ਵੀ ਲੈ ਲਈਆਂ ਇਹਦੇ ਨਾਲ ਹੀ। ਲਾਈਟਸ ਸੈਪਰੇਟ ਬਾਏ ਕਰਨੀਆਂ ਪਈਆਂ ਸਾਨੂੰ। ਇੱਥੇ ਹੁਣ ਅਸੀਂ ਲੰਘਣ ਲੱਗੇ ਸੀ ਸਟੋਰ ਕੋਲੋਂ ਤੇ ਦੇਖਿਆ ਵੀ ਚਲੋ ਇੱਥੇ ਇੰਡੀਅਨ ਸਟੋਰ ਤੋਂ ਚਾਹ ਦੇ ਲਈ ਕੁਝ ਲੈ ਜਾਂਦੇ ਆ। ਤੇ ਦੁਪਹਿਰ ਦੀ ਚਾਹ ਦੇ ਲਈ ਆਪਾਂ ਲਏ ਆ ਹਾਲਾਪੀਨੋ ਚੀਜ਼ ਸਮੋਸਾਸ ਫਰੋਜ਼ਨ, ਬਹੁਤ ਟੇਸਟੀ ਹੁੰਦੇ ਆ ਤੇ ਇਹਦੇ ਵਿੱਚ ਚੀਜ਼ ਤੇ ਪੈਪਰਸ ਭਰੀਆਂ ਹੁੰਦੀਆਂ ਆ। ਤੇ ਉਸ ਤੋਂ ਇਲਾਵਾ ਆਪਾਂ ਆਹ ਆ ਵੀ ਲੈ ਲਿਆ ਆ, ਢੋਡਾ ਬਰਫੀ, ਗਾਜਰ ਹਲਵਾ, ਰਸਮਲਾਈ, ਸਾਰੀ ਬਰਫੀ, ਕਾਜੂ ਕਤਲੀ, ਇਹ ਸਾਰਾ ਫਰੋਜ਼ਨ ਆ। ਡੋਸੇ ਵੀ, ਡੋਸਾ, ਖਮਣ ਢੋਕਲਾ, ਇਡਲੀ, ਸਮੇਤ ਬੜਾ ਨਾਨ ਵੀ ਆਦੇ ਹੈਗੇ ਆ ਇਹਨਾਂ ਕੋ, ਹੋਲ ਵੀਟ ਨਾਨ। ਇਹ ਵੀ ਵਧੀਆ ਹੈ, ਓਵਨ ਵਿੱਚ ਰੱਖ ਕੇ ਗਰਮ ਕਰ ਲਓ ਨਾ ਤਾਂ ਬੈਟਰ ਰਹਿੰਦੇ ਆ। ਤੇ ਭਟੂਰਾ ਵੀ, ਛੋਲੇ ਭਟੂਰੇ। ਤੇ ਇੱਧਰ ਚਟਣੀਆਂ, ਇਮਲੀ ਦੀ ਚਟਣੀ ਵੀ ਆ, ਕੋਕੋਨਟ ਚਟਣੀ। ਤੇ ਇੱਧਰ ਆਪਾਂ ਸਪਰਿੰਗ ਰੋਲ ਵੀ ਲੈ ਲੈਂਦੇ ਆ। ਤੇ ਆ ਨਾਲ ਹੈਗੇ ਤੰਦੂਰੀ ਗਾਰਲਿਕ ਨਾਨ। ਤੇ ਇੱਧਰ ਆ ਮੱਖਣ, ਦਹੀਂ, ਲੱਸੀ, ਦੁੱਧ, ਸਾਰਾ ਕੁਛ ਆ।
Later.
ਆਪਾਂ ਘਰ ਆ ਗਏ ਸੀਗੇ ਤੇ ਘਰ ਆ ਕੇ ਆਪਾਂ ਚਾਹ ਪਾਣੀ ਪੀ ਕੇ ਤਾਂ ਦੇਖਿਆ Jordan ਸਵੇਰ ਦਾ ਸੁੱਤਾ ਨਹੀਂ ਸੀ, ਤਾਂ ਹੁਣ ਉਹ ਸੌਂ ਗਿਆ ਸੀ। ਤੇ ਉਹਦੇ ਸੌਣ ਦਾ ਸਾਨੂੰ ਮਿਲ ਗਿਆ ਆ ਫਾਇਦਾ। ਤੇ ਅਸੀਂ ਉਹਦੀ ਸਾਈਕਲ ਤਿਆਰ ਕਰਦੇ ਹਾਂ। ਜਦੋਂ ਸੁੱਤਾ ਉੱਠੂਗਾ ਨਾ ਤਾਂ ਉਹਦੇ ਕੋਲ ਅਸੀਂ ਰੱਖ ਦੇਣੀ ਆ, ਦੇਖਦੇ ਵੀ ਕੀ ਰਿਐਕਸ਼ਨ ਦਊਗਾ ਨਾ। ਤੇ ਆਹ ਅਸੀਂ ਲਾਈਟਾਂ ਲਗਾਈਆਂ ਇੱਦਾਂ, ਦੇਖਣ ਨੂੰ ਸੌਖੀਆਂ ਲੱਗਦੀਆਂ ਬਟ ਕਾਫੀ ਉਹ ਕੰਮ ਸਾਨੂੰ ਕਰਨਾ ਪਿਆ ਇਹਦੇ 'ਤੇ, ਕਿਉਂਕਿ ਛੋਟੀ ਜਿਹੀ ਡੱਬੀ ਉਹ ਫਿਕਸ ਕਰਨੀ ਪਈ ਤੇ ਤਾਰ ਕਾਫੀ ਲੰਬੀ ਸੀ, ਤਾਂ ਅਸੀਂ ਉਹਨੂੰ ਜਿੱਦਾਂ ਆਲੇ ਦੁਆਲੇ ਘੁਮਾ ਕੇ ਨਾ ਤਾਰਾਂ ਦੇ ਉੱਤੇ ਲਾਇਆ ਆ। ਬੜੀ ਪਿਆਰੀ ਲੱਗਦੀ ਪਈ ਆ। ਤੇ ਆਪਾਂ ਨਾ ਆਹ ਜਿਹੜੇ ਸਾਈਡਾਂ 'ਤੇ ਲੱਗੇ ਆ ਨਾ, ਇਹ ਆਪਾਂ ਲਾ ਦੇਣੇ ਆ। Jordan ਦੀ ਸਾਈਕਲ ਤਿਆਰ ਆ, ਇੱਦਾਂ ਅੱਗੇ ਪਿੱਛੇ ਕਰਕੇ ਦਿਖਾਇਓ।
ਹਾਂ, ਰਾਤ ਨੂੰ ਤਾਂ ਬਹੁਤ ਡਰ ਲੱਗਣੀ ਜਦੋਂ ਉਹਨੂੰ ਚਲਾਉਣੀ।
Two hours later.
Jordan, surprise ਦੇਣਾ ਓਕੇ ਤੈਨੂੰ।
I'm gonna hold my hand.
ਇੱਕ minute.
Hold my hand tight.
Jordan, eyes close ਕਰੋ ਪੁੱਤ। Okay, open your eyes.
Surprise!
Sit down.
ਹੂੰ
Sit down. Down the hill.
ਹਾਂ ਹਾਂ ਨਹੀਂ, ਉਹ ਉਹਨੂੰ ਇੱਕਦਮ ਪਤਾ ਨਹੀਂ ਨਾ ਲੱਗਾ ਵੀ ਕਿੱਦਾਂ ਰਿਐਕਟ ਕਰਾਂ। ਕਮ ਔਨ ਮੇਰਾ ਬੱਚਾ, ਗੁੱਡ ਜੌਬ। Jordan ਬਾਬੂ ਨਾ ਥੋੜਾ ਜਿਹਾ ਡਰਦਾ ਆ ਤੇ ਅਸੀਂ ਨਾ ਹੁਣ ਟ੍ਰੇਨਿੰਗ ਵੀਲਸ ਜਿਹੜੇ ਆ ਨਾ, ਉਹ ਲੱਗੇ ਲਾਣ।
Mommy G, Mommy G, they have training with.
ਪੈਰ ਤੇ ਰੱਖੋ ਪੈਡਲਸ ਤੇ।
A few moments later.
ਵੀ Jordan ਨੂੰ ਸਾਈਕਲ ਚਲਾਉਣਾ ਆ ਗਿਆ, ਪੈਡਲ ਮਾਰਨੇ ਸ਼ੁਰੂ ਕਰ ਦਿੱਤੇ।
They're coming.
ਓਕੇ, ਤੇ ਕਾਰ ਆ ਗਏ, ਦੇਖ ਲਓ ਬੱਚੇ, ਮੇਰਾ ਪਰੇ ਪਾਸੇ ਹੋ ਗਿਆ।
ਬਹੁਤ ਜ਼ਿਆਦਾ ਹਾਰਡ ਆ।
ਤੇ ਇਦਾਂ ਨਾ ਸ਼ੁਰੂ ਸ਼ੁਰੂ ਚ ਡਰਦਾ ਸੀਗਾ Jordan ਤੇ ਮੰਨਦਾ ਨਹੀਂ ਸੀਗਾ ਪੈਡਲ ਮਾਰਨ ਨੂੰ। ਮਸੀਂ ਕਿਤੇ I think almost thirty minute ਹੋ ਗਏ ਆ ਤੇ ਹੁਣ ਉਹਦਾ ਡਰ ਥੋੜਾ ਨਿਕਲ ਗਿਆ ਆ ਤੇ ਹੁਣ ਪੈਡਲ ਮਾਰਦਾ ਆ। ਦੇਖੋ ਵਿੱਚ ਆਉਂਦਾ ਆ ਕੱਦੂ। ਤੇ ਚਲੋ ਜੀ, ਆਪਾਂ ਇਹਦੇ ਨਾਲ ਹੀ ਆਪਣੀ ਅੱਜ ਦੀ ਇਹ ਵੀਡੀਓ ਖਤਮ ਕਰਦੇ ਹਾਂ।
Everybody.
Thank you for watching me.
Thank you for watching me.
See you in next video.
See you next video.
<laughs>